ਹਸਪਤਾਲ ਤੋਂ ਨਵੀਆਂ ਅਤੇ ਤਾਜ਼ੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿੱਕਾ ਜਿਹਾ ਪਰਿਵਾਰ ਦੁਬਾਰਾ ਪੂਰਾ ਹੋ ਚੁੱਕਿਆ ਹੈ। ਹਸਪਤਾਲ ਤੋਂ ਸਿੱਧੀਆਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਲਕੌਰ ਸਿੰਘ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ, ਛੋਟਾ ਜਿਹਾ ਸਿੱਧੂ ਮੂਸੇਵਾਲਾ ਗੋਦੀ 'ਚ ਚੱਕਿਆ ਹੋਇਆ ਹੈ, ਨਰਸ ਨੇ ਇਹ ਗੋਦੀ ਦੇ ਵਿੱਚ ਚੱਕਿਆ ਹੋਇਆ ਹੈ। ਮਾਪਿਆਂ ਦੇ ਚਿਹਰੇ ਦੇ ਉੱਪਰ ਇੰਨੀ ਖੁਸ਼ੀ ਹੈ ਤੇ ਇਸ ਦਾ ਨ- ਜੋ ਹੈ ਅੰਦਾਜ਼ਾ ਨਹੀਂ ਲਗਾ ਸਕਦੇ। ਵਾਹਿਗੁਰੂ ਦਾ ਸ਼ੁਕਰ ਹੈ ਕਿ ਇੱਕ ਵਾਰ ਫਿਰ ਝੋਲੀ ਦੇ ਵਿੱਚ ਜਿਹੜਾ ਨਿੱਕਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਨਿੱਕੇ ਨਿੱਕੇ ਪੈਰਾਂ ਦੇ ਨਾਲ ਵਾਪਸ ਘਰ ਪਰਤਦਾ ਜਿਹੜਾ ਇਹ ਸਿੱਧੂ ਮੂਸੇਵਾਲਾ ਨਜ਼ਰ ਆ ਰਿਹਾ। ਫੈਨਸ ਇੰਨੇ ਖੁਸ਼ ਨੇ, ਇੰਨੇ ਜ਼ਿਆਦਾ ਜਿਹੜੀ ਵਧਾਈਆਂ ਦੇ ਰਹੇ ਨੇ। ਤੁਸੀਂ ਵੀ ਹਰ ਉਸ ਬੰਦੇ ਤੱਕ ਇਹ ਵੀਡੀਓ ਪਹੁੰਚਾਉਣੀ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਪਿੱਛੇ ਪਾਗਲ ਹੈ, ਜਿਹੜੀ ਇਸ ਦੁਨੀਆ ਨੂੰ ਪਾਗਲ ਕਰਕੇ ਰੱਖਿਆ ਸੀ ਸਿੱਧੂ ਨੇ। ਇੱਕ ਵਾਰ ਫਿਰ ਜਿਹੜਾ ਹੈ ਸਿੱਧੂ ਦੀ ਜਿਹੜੀ ਇਹ ਤਸਵੀਰ ਦੇਖ ਕੇ ਅੱਖਾਂ 'ਚੋਂ ਪਾਣੀ ਟਪਕ ਜਾਂਦਾ ਹੈ, ਅੱਖਾਂ ਜਿਹੜੀਆਂ ਭਰ ਆਉਂਦੀਆਂ ਨੇ ਇਹ ਤਸਵੀਰਾਂ ਦੇਖ ਕੇ। ਇਹ ਜਿਹੜਾ ਦਿਨ ਬਹੁਤ ਹੀ ਖਾਸ ਹੈ, ਇੱਕ ਇਤਿਹਾਸਕ ਦਿਨ ਜਿਹੜਾ ਸਿੱਧੂ ਨੂੰ ਚਾਹੁਣ ਵਾਲਿਆਂ ਦੇ ਲਈ ਬਣ ਚੁੱਕਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੱਜ ਕੇ ਵਧਾਈਆਂ ਦਿਓ ਸਿੱਧੂ ਦੇ ਮਾਪਿਆਂ ਨੂੰ ਤੇ ਇਸ ਨੂੰ ਜੋ ਵੀਡੀਓ ਨੂੰ ਹਰ ਉਸ ਫੈਨ ਤੱਕ ਪਹੁੰਚਾ ਦਿਓ ਜਿਹੜਾ ਸਿੱਧੂ ਨੂੰ ਜਿਹੜਾ ਖੋਣ ਤੋਂ ਇੰਨਾ ਜਿਹੜਾ ਰੋਇਆ ਸੀਗਾ, ਇੰਨਾ ਦੁਖੀ ਹੋਇਆ ਸੀਗਾ। ਇੱਕ ਵਾਰ ਫਿਰ ਜਿਹੜਾ ਖੁਸ਼ੀ ਦੀ ਲਹਿਰ ਘਰ ਦੇ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਨੇ। ਜਿਹੜੀ ਹਵੇਲੀ ਹੱਥੀਂ ਬਣਾਈ ਸੀ ਸਿੱਧੂ ਨੇ, ਉਸ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਨਿੱਕੇ ਸਿੱਧੂ ਦੀਆਂ ਕਿਲਕਾਰੀਆਂ ਗੂੰਜਣਗੀਆਂ। ਹਸਪਤਾਲ ਤੋਂ ਨਵੀਆਂ ਅਤੇ ਤਾਜ਼ੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿੱਕਾ ਜਿਹਾ ਪਰਿਵਾਰ ਦੁਬਾਰਾ ਪੂਰਾ ਹੋ ਚੁੱਕਿਆ ਹੈ। ਹਸਪਤਾਲ ਤੋਂ ਸਿੱਧੀਆਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਲਕੌਰ ਸਿੰਘ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ, ਛੋਟਾ ਜਿਹਾ ਸਿੱਧੂ ਮੂਸੇਵਾਲਾ ਗੋਦੀ 'ਚ ਚੱਕਿਆ ਹੋਇਆ ਹੈ, ਨਰਸ ਨੇ ਇਹ ਗੋਦੀ ਦੇ ਵਿੱਚ ਚੱਕਿਆ ਹੋਇਆ ਹੈ। ਮਾਪਿਆਂ ਦੇ ਚਿਹਰੇ ਦੇ ਉੱਪਰ ਇੰਨੀ ਖੁਸ਼ੀ ਹੈ ਤੇ ਇਸ ਦਾ ਨ- ਜੋ ਹੈ ਅੰਦਾਜ਼ਾ ਨਹੀਂ ਲਗਾ ਸਕਦੇ। ਵਾਹਿਗੁਰੂ ਦਾ ਸ਼ੁਕਰ ਹੈ ਕਿ ਇੱਕ ਵਾਰ ਫਿਰ ਝੋਲੀ ਦੇ ਵਿੱਚ ਜਿਹੜਾ ਨਿੱਕਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਨਿੱਕੇ ਨਿੱਕੇ ਪੈਰਾਂ ਦੇ ਨਾਲ ਵਾਪਸ ਘਰ ਪਰਤਦਾ ਜਿਹੜਾ ਇਹ ਸਿੱਧੂ ਮੂਸੇਵਾਲਾ ਨਜ਼ਰ ਆ ਰਿਹਾ। ਫੈਨਸ ਇੰਨੇ ਖੁਸ਼ ਨੇ, ਇੰਨੇ ਜ਼ਿਆਦਾ ਜਿਹੜੀ ਵਧਾਈਆਂ ਦੇ ਰਹੇ ਨੇ। ਤੁਸੀਂ ਵੀ ਹਰ ਉਸ ਬੰਦੇ ਤੱਕ ਇਹ ਵੀਡੀਓ ਪਹੁੰਚਾਉਣੀ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਪਿੱਛੇ ਪਾਗਲ ਹੈ, ਜਿਹੜੀ ਇਸ ਦੁਨੀਆ ਨੂੰ ਪਾਗਲ ਕਰਕੇ ਰੱਖਿਆ ਸੀ ਸਿੱਧੂ ਨੇ। ਇੱਕ ਵਾਰ ਫਿਰ ਜਿਹੜਾ ਹੈ ਸਿੱਧੂ ਦੀ ਜਿਹੜੀ ਇਹ ਤਸਵੀਰ ਦੇਖ ਕੇ ਅੱਖਾਂ 'ਚੋਂ ਪਾਣੀ ਟਪਕ ਜਾਂਦਾ ਹੈ, ਅੱਖਾਂ ਜਿਹੜੀਆਂ ਭਰ ਆਉਂਦੀਆਂ ਨੇ ਇਹ ਤਸਵੀਰਾਂ ਦੇਖ ਕੇ। ਇਹ ਜਿਹੜਾ ਦਿਨ ਬਹੁਤ ਹੀ ਖਾਸ ਹੈ, ਇੱਕ ਇਤਿਹਾਸਕ ਦਿਨ ਜਿਹੜਾ ਸਿੱਧੂ ਨੂੰ ਚਾਹੁਣ ਵਾਲਿਆਂ ਦੇ ਲਈ ਬਣ ਚੁੱਕਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੱਜ ਕੇ ਵਧਾਈਆਂ ਦਿਓ ਸਿੱਧੂ ਦੇ ਮਾਪਿਆਂ ਨੂੰ ਤੇ ਇਸ ਨੂੰ ਜੋ ਵੀਡੀਓ ਨੂੰ ਹਰ ਉਸ ਫੈਨ ਤੱਕ ਪਹੁੰਚਾ ਦਿਓ ਜਿਹੜਾ ਸਿੱਧੂ ਨੂੰ ਜਿਹੜਾ ਖੋਣ ਤੋਂ ਇੰਨਾ ਜਿਹੜਾ ਰੋਇਆ ਸੀਗਾ, ਇੰਨਾ ਦੁਖੀ ਹੋਇਆ ਸੀਗਾ। ਇੱਕ ਵਾਰ ਫਿਰ ਜਿਹੜਾ ਖੁਸ਼ੀ ਦੀ ਲਹਿਰ ਘਰ ਦੇ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਨੇ। ਜਿਹੜੀ ਹਵੇਲੀ ਹੱਥੀਂ ਬਣਾਈ ਸੀ ਸਿੱਧੂ ਨੇ, ਉਸ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਨਿੱਕੇ ਸਿੱਧੂ ਦੀਆਂ ਕਿਲਕਾਰੀਆਂ ਗੂੰਜਣਗੀਆਂ।
ਹਸਪਤਾਲ ਤੋਂ ਨਵੀਆਂ ਅਤੇ ਤਾਜ਼ੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿੱਕਾ ਜਿਹਾ ਪਰਿਵਾਰ ਦੁਬਾਰਾ ਪੂਰਾ ਹੋ ਚੁੱਕਿਆ ਹੈ। ਹਸਪਤਾਲ ਤੋਂ ਸਿੱਧੀਆਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਲਕੌਰ ਸਿੰਘ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ, ਛੋਟਾ ਜਿਹਾ ਸਿੱਧੂ ਮੂਸੇਵਾਲਾ ਗੋਦੀ 'ਚ ਚੱਕਿਆ ਹੋਇਆ ਹੈ, ਨਰਸ ਨੇ ਇਹ ਗੋਦੀ ਦੇ ਵਿੱਚ ਚੱਕਿਆ ਹੋਇਆ ਹੈ। ਮਾਪਿਆਂ ਦੇ ਚਿਹਰੇ ਦੇ ਉੱਪਰ ਇੰਨੀ ਖੁਸ਼ੀ ਹੈ ਤੇ ਇਸ ਦਾ ਨ- ਜੋ ਹੈ ਅੰਦਾਜ਼ਾ ਨਹੀਂ ਲਗਾ ਸਕਦੇ। ਵਾਹਿਗੁਰੂ ਦਾ ਸ਼ੁਕਰ ਹੈ ਕਿ ਇੱਕ ਵਾਰ ਫਿਰ ਝੋਲੀ ਦੇ ਵਿੱਚ ਜਿਹੜਾ ਨਿੱਕਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਨਿੱਕੇ ਨਿੱਕੇ ਪੈਰਾਂ ਦੇ ਨਾਲ ਵਾਪਸ ਘਰ ਪਰਤਦਾ ਜਿਹੜਾ ਇਹ ਸਿੱਧੂ ਮੂਸੇਵਾਲਾ ਨਜ਼ਰ ਆ ਰਿਹਾ। ਫੈਨਸ ਇੰਨੇ ਖੁਸ਼ ਨੇ, ਇੰਨੇ ਜ਼ਿਆਦਾ ਜਿਹੜੀ ਵਧਾਈਆਂ ਦੇ ਰਹੇ ਨੇ। ਤੁਸੀਂ ਵੀ ਹਰ ਉਸ ਬੰਦੇ ਤੱਕ ਇਹ ਵੀਡੀਓ ਪਹੁੰਚਾਉਣੀ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਪਿੱਛੇ ਪਾਗਲ ਹੈ, ਜਿਹੜੀ ਇਸ ਦੁਨੀਆ ਨੂੰ ਪਾਗਲ ਕਰਕੇ ਰੱਖਿਆ ਸੀ ਸਿੱਧੂ ਨੇ। ਇੱਕ ਵਾਰ ਫਿਰ ਜਿਹੜਾ ਹੈ ਸਿੱਧੂ ਦੀ ਜਿਹੜੀ ਇਹ ਤਸਵੀਰ ਦੇਖ ਕੇ ਅੱਖਾਂ 'ਚੋਂ ਪਾਣੀ ਟਪਕ ਜਾਂਦਾ ਹੈ, ਅੱਖਾਂ ਜਿਹੜੀਆਂ ਭਰ ਆਉਂਦੀਆਂ ਨੇ ਇਹ ਤਸਵੀਰਾਂ ਦੇਖ ਕੇ। ਇਹ ਜਿਹੜਾ ਦਿਨ ਬਹੁਤ ਹੀ ਖਾਸ ਹੈ, ਇੱਕ ਇਤਿਹਾਸਕ ਦਿਨ ਜਿਹੜਾ ਸਿੱਧੂ ਨੂੰ ਚਾਹੁਣ ਵਾਲਿਆਂ ਦੇ ਲਈ ਬਣ ਚੁੱਕਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੱਜ ਕੇ ਵਧਾਈਆਂ ਦਿਓ ਸਿੱਧੂ ਦੇ ਮਾਪਿਆਂ ਨੂੰ ਤੇ ਇਸ ਨੂੰ ਜੋ ਵੀਡੀਓ ਨੂੰ ਹਰ ਉਸ ਫੈਨ ਤੱਕ ਪਹੁੰਚਾ ਦਿਓ ਜਿਹੜਾ ਸਿੱਧੂ ਨੂੰ ਜਿਹੜਾ ਖੋਣ ਤੋਂ ਇੰਨਾ ਜਿਹੜਾ ਰੋਇਆ ਸੀਗਾ, ਇੰਨਾ ਦੁਖੀ ਹੋਇਆ ਸੀਗਾ। ਇੱਕ ਵਾਰ ਫਿਰ ਜਿਹੜਾ ਖੁਸ਼ੀ ਦੀ ਲਹਿਰ ਘਰ ਦੇ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਨੇ। ਜਿਹੜੀ ਹਵੇਲੀ ਹੱਥੀਂ ਬਣਾਈ ਸੀ ਸਿੱਧੂ ਨੇ, ਉਸ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਨਿੱਕੇ ਸਿੱਧੂ ਦੀਆਂ ਕਿਲਕਾਰੀਆਂ ਗੂੰਜਣਗੀਆਂ।